ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਚਲੋ ਜੀ, ਅੱਜ ਆਪਾਂ ਪਹੁੰਚੇ ਸੀਗੇ ਜੀ ਪਿੰਡ ਹਰਿਆਉ ਜਿਲਾ ਸੰਗਰੂਰ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਆ ਰਹੀ ਬੋਰ, ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਬੋਰ ਰੇਤਾ ਮਾਰ ਗਿਆ ਹੈ। ਤੁਹਾਨੂੰ ਉਹਦੇ ਰੇਤਾ ਵੀ ਦਿਖਾਉਣਾ ਇੱਧਰ। ਕੁਛ ਕੁ ਰੇਤਾ ਆ ਪਿਆ ਨੀਚੇ ਕੱਢਿਆ ਜੀ, ਤੇ ਕੁਛ ਕੁ ਆਹ ਪਿਆ ਹੈਗਾ, ਖੇਲ ਭਰੀ ਪਈ ਹੈਗੀ। ਤੇ ਪਾ ਕੇ ਕੈਮਰਾ ਕਰਦੇ ਚੈੱਕ, ਦੇਖਦੇ ਹਾਂ ਕਿਉਂ ਮਾਰ ਗਿਆ ਬੋਰ ਰੇਤਾ ਤੇ ਕੀ ਪ੍ਰੋਬਲਮ ਆ ਇਹਦੇ ਵਿੱਚ। ਸੋ ਉਧਰ ਆਪਣੇ ਗੱਡੀ 'ਚ ਮਿਸਤਰੀ ਬੈਠੇ ਨੇਗੇ।
ਮੈਂ ਨਾ ਛੇ ਸਾਲ।
ਹਾਂ, ਅੱਜ ਦੱਸਦਾ ਸੀ, ਉੱਥੇ ਖੜੇ ਮੈਂ ਤਰਸੇਮ ਕੋਲ।
ਅੱਛਾ।
ਮੈਂ ਦੋ ਥਾਵੇਂ ਲਾ ਗਏ ਤੇ।
ਕਿਹੜਾ ਸੀ?
ਲਾਬੇ ਕਿਹੜਾ।
ਕਿਹੜੇ ਚ?
ਉਧਰ ਟੇਲ ਤੇ ਹੋਣਾ।
ਛੇ ਸਾਲ ਤੋਂ ਵੱਧ ਹੋ ਗਏ। ਬੋਰ ਤਾਂ ਖਾਸ ਖੈਰ ਸਾਰੀ ਉਹ ਨਹੀਂ, ਬਾਕੀ ਚੱਲਦੇ ਨੇ। ਉੱਥੇ ਤੱਕ ਭਰ ਗਿਆ ਤੀ ਬੋਰ ਪੂਰਾ?
ਹੈ ਜੀ, ਪਾਣੀ ਦਾ।
ਹਾਂ।
ਦੋ ਸੌ ਸੱਤਰ ਫੁੱਟ ਖਾਲੀ ਹੈ, ਸਤਾਸੀ ਸਤਾਸੀ ਇੰਚ।
ਉੱਪਰ ਤੱਕ ਭਰਿਆ ਜੀ।
ਕਿੰਨਾ ਹੋ ਗਿਆ ਓਏ? ਚੱਲ ਜਾਣ ਦੇ।
ਕੱਲਾ ਪਚੱਤਰ।
ਹਾਂਜੀ।
ਹੌਲੀ ਹੌਲੀ ਛੱਡ, ਹੌਲੀ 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 ਆਰਾਮ ਨਾਲ।
ਝੂਟੇ ਨਾ ਮਾਰ।
ਬਹਿ ਜਾ ਉੱਤੇ, ਬਹਿ ਕੇ ਛੱਡ ਗਏ।
ਹੌਲੀ ਛੱਡ ਮੋਦੀ, ਐ ਝੂਟੇ ਨਾ ਮਾਰ, ਹੌਲੀ ਹੌਲੀ ਛੱਡ ਜਾ। ਹਾਂ, ਤੋਰੀ ਚੱਲ।
ਮੋਦੀ ਤਾਂ ਆਪਣੇ ਪੰਜਾਬ ਤੋਂ ਬਹੁਤ ਹੈ। ਕਿਉਂ?
ਦੇਖਿਆ ਤਾਰ ਨਾ ਲੈ।
ਨਾ।
ਪਾਣੀ ਆ ਜਾਣਾ।
ਹੂੰ।
ਫੋਨ ਜਗੜੇ ਦਾ।
ਮੇਰਾ ਬੱਚੀ ਜਾਂਦਾ ਜੀ।
ਰੋਕੀ।
ਹਾਂ ਬੈਂਤਾ ਚੀਮੇ ਆਉਨੇ ਆ। ਹੌਲੀ ਚੱਲੀ ਜਮਾ, ਹੌਲੀ, ਝੂਟਾ ਜਿਹਾ ਨਾ ਮਾਰਿਆ ਕਰ, ਜਮਾ ਹੌਲੀ ਹੌਲੀ ਛੱਡਿਆ ਕਰ ਆਰਾਮ ਨਾਲ।
ਦੋ ਸੌ ਤੋਂ ਬਾਅਦ ਕੋਈ ਹੱਲ ਹੋਊਗਾ।
ਦੋ ਸੌ ਬਾਅਦ ਹੋਊਗਾ ਜਾਂ ਦੋ ਸੌ ਕਰ ਲੈਂਦੇ ਜੀ।
ਦੋ ਸੌ ਅੱਠ ਫੁੱਟ ਤੇ ਜਾ ਕੇ ਹੋਊਗਾ, ਅੱਠ ਤੇ ਮੋਟਰ ਦੀ।
ਕੋਈ ਨਾ ਕੋਈ ਨਾ, ਹੌਲੀ ਹੌਲੀ ਜਾਵਾਂ ਤਾਂ ਊਂ ਦੱਸਣ ਦੇ ਵੀ ਇੰਨਾ ਕੁ ਵਗ ਗਿਆ। ਬਸ ਹੋਰ ਨਾ ਤਾਰ ਦੇ ਜੀ ਤੇ ਖੜਾ ਦੇ ਲੈ ਜਾ।
ਬਸ।
ਇੱਧਰ ਹੌਲੀ ਚੱਲ ਮੋਦੀ ਸਾਹਿਬ, ਹੌਲੀ ਹੌਲੀ ਜਮਾ।
ਯਾਰ ਇਹ ਚੱਲ ਰਿਹਾ।
ਨਾ ਨਾ, ਇੱਧਰੋਂ ਆ ਰੂਲਾ ਹੱਲ ਜਾਂਦਾ ਕੁਛ, ਇਹਦੇ ਕਰਕੇ ਹੋ ਜਾਂਦਾ। ਚੱਲ ਲੈ ਮੈਨੂੰ ਫੜਾ, ਤੂੰ ਜਾ ਤੇਰੇ। ਹੌਲੀ ਹੌਲੀ ਹੌਲੀ। ਕਿੰਨਾ ਹੋ ਗਿਆ ਉਰੇ? ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅਸੀਂ ਪਿੰਡ ਪਹੁੰਚੇ ਤੇ ਅੱਜ ਆਪਣਾ ਹਰਿਆਉ ਜੀ, ਇੱਥੇ ਬੋਰ ਚੈੱਕ ਕਰਨ ਵਾਸਤੇ, ਤੇ ਬੋਰ ਮਾਰ ਗਏ ਰੇਤਾ ਹੀ ਉਰੇ ਬ- ਉੱਪਰਲੇ ਪਾਸਿਓਂ ਬੋਲ ਦੇ ਵਿੱਚ ਗਲੀ ਵੀ ਤੀ।
ਹਾਂਜੀ।
ਬਾਈ ਕਹਿੰਦੇ ਉੱਪਰੋਂ ਬੋਰ ਟੁੱਟਿਆ ਹੈ, ਆਪਾਂ ਨੇ ਇਸ ਲਈ ਅੱਜ ਬੋ- ਮੰਨ ਲਓ ਕੈਮਰਾ ਲੈ ਕੇ ਪਹੁੰਚੇ ਸੀਗੇ।
ਹਾਂਜੀ।
ਤੇ ਅਸੀਂ ਅੱਜ ਬੋਰ ਚੈੱਕ ਕੀਤਾ, ਤੇ ਚੈੱਕ ਕਰਨ ਤੋਂ ਬਾਅਦ ਆਪਣਾ ਮੰਨ ਲਓ ਦੋ ਸੌ ਸੱਠ ਫੁੱਟ ਬੋਰ ਵਿਹਲਾ ਹੈਗਾ, ਤੇ ਬਾਕੀ ਦੋ ਸੌ ਦਸ ਤੱਕ ਇੱਥੇ ਨੌਂ ਇੰਚੀ ਪੈਪ ਹੈ, ਉਦੋਂ ਗਾਹਾਂ ਮੰਨ ਲਓ ਸੱਤ ਇੰਚੀ ਪੈਪ ਹੈਗਾ।
ਹਾਂਜੀ।
ਤੇ ਬਾਈਆਂ ਨੂੰ ਮੋਟਾ ਰੇਤਾ ਹੈਗਾ, ਆਪਾਂ ਨੂੰ ਇਹ ਕਿਹਾ ਪਾਣੀ ਵਧੀਆ ਮੰਨ ਲਓ ਦੇ ਰਹੀ ਤੀ ਰੇਤਾ ਤੀ, ਪਰ ਇਹਨਾਂ ਨੂੰ ਆਪਾਂ ਨੇ ਇਹ ਰਾਇ ਵੀ ਤੁਸੀਂ ਮੋਟਰ ਪਾ ਕੇ ਹੀ ਚਲਾਓ ਤੇ ਬੋਰ ਵੀ ਇਹਦਾ ਪਾਣੀ ਸਾਫ਼ ਹੋ ਜਾਊਗਾ ਜੀ, ਰੇ- ਰੇਤਾ ਮੋਟਾ ਹੈਗਾ।
ਹਾਂਜੀ। ਠੀਕ ਠੀਕ ਹੈ ਜੀ।
ਬਾਕੀ ਹੋਰ ਕੋਈ ਕੰਮ ਕਰਾਉਣਾ ਸਾਡੇ ਨਾਲ ਜਰੂਰ ਸੰਪਰਕ ਕਰ ਸਕਦਾ ਹੈ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ ਤੇ ਜ਼ਿਲ੍ਹਾ ਸੰਗਰੂਰ, ਤੇ ਮੋਬਾਈਲ ਨੰਬਰ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।